ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਕੂਟਰੀ ਸਵਾਰ ਵਿਅਕਤੀ ਨੇ ਮਹਿਲਾ ਪਾਸੋਂ ਫੋਨ ਖੋਹਣ ਦੇ ਚੱਕਰ 'ਚ ਉਸ ਨੂੰ ਡੇਢ ਕਿਲੋਮੀਟਰ ਤੱਕ ਘੜੀਸਦਾ ਹੋਇਆ ਲੈ ਗਿਆ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇੱਥੇ ਵੀ ਦੱਸ ਦਈਏ ਕਿ ਉਕਤ ਮਹਿਲਾ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਮਹਿਲਾ ਦਾ ਇਲਾਜ ਚੱਲ ਰਿਹਾ। ਉੱਥੇ ਕਾਫੀ ਮਹਿਲਾ ਦੇ ਸੱਟਾਂ ਲੱਗੀਆਂ ਨੇ। ਤਾਂ ਉਧਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਕਤ ਆਰੋਪੀ ਨੂੰ ਵੀ ਲੋਕਾਂ ਨੇ ਕਾਬੂ ਕਰ ਲਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇੱਥੇ ਵੀ ਦੱਸ ਦਈਏ ਕਿ ਇੱਕ ਮੋਬਾਈਲ ਦੇ ਚੱਕਰ ਦੇ ਵਿੱਚ ਇੱਕ ਮਹਿਲਾ ਨੂੰ ਡੇਢ ਕਿਲੋਮੀਟਰ ਤੱਕ ਘੜੀਸਿਆ ਗਿਆ ਅਤੇ ਉਸ ਦੇ ਕਾਫੀ ਸੱਟਾਂ ਲੱਗੀਆਂ ਨੇ, ਜਿਸ ਦੇ ਚੱਲਦਿਆਂ ਉਸ ਨੂੰ ਨਜ਼ਦੀਕੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਧਰ ਤੁਸੀਂ ਵੀ ਸੁਣੋ ਇਹਨਾਂ ਲੋਕਾਂ ਦੀ ਜ਼ੁਬਾਨੀ।
प्रमिला देवी, कितनी उम्र इनकी?
पैंतालीस।
पैंतालीस साल। अच्छा, वो कहाँ कहाँ से आ रहे थे ये?
क्वालिटी चौक।
नहर से क्वालिटी चौक है ना?
ਕੰਮ ਤੋਂ ਆ ਰਹੀ ਸੀ, ਕੰਮ ਤੋਂ।
हाँ जी, क्वालिटी चौक।
तो फोन फोन वगैरह था नहीं क्या? जो फोन वगैरह छीन लिया।
हाँ जी, फोन करके हुआ है।
ये फोन की हालत है।
हाँ जी,
ਫੋਨ ਟੁੱਟ ਗਿਆ ਸਾਰਾ, ਬੋਲਣ ਬਤਾ ਦੋ ਨਾ ਸਾਰਾ।
ए,
फोन ही टूट गया, फोन करके हो गया सारा।
ਮਤਲਬ ਫੋਨ ਐਕਚੁਅਲੀ ਖੋਹ ਕਰਨ ਵਾਲਾ ਸੀ ਭਾਜੀ, ਉਹ ਖੋਹ ਕਰਨ ਵਾਲੇ ਫੋਨ, ਉਹਨੇ ਬਸ ਫੋਨ ਦੇਖਿਆ, ਉਹਨੇ ਦੇਖਿਆ ਲੇਡੀਜ਼ ਕਿੱਦਾਂ ਸਕੂਟਰੀ 'ਚ ਫਸ ਗਈ, ਸਕੂਟਰੀ 'ਚ ਫਸ ਗਈ, ਡੇਢ ਦੋ ਕਿਲੋਮੀਟਰ ਤੱਕ ਘੜੀਸਦਾ ਲੈ ਕੇ ਗਏ ਨਾ।
ਹਾਂਜੀ, ਲੁੱਟ ਖੋਹ ਕਰਨ ਵਾਲਾ ਸੀ। ਕਿੱਦਾਂ ਦੀ ਆ?
ਬਹੁਤ ਬੁਰੀ ਹਾਲਤ ਆ ਬਾਕੀ।
ਪੈਰਾਂ ਦੇ ਦਿਖਾਓ ਪੈਰਾਂ।
ਸਿਰ ਤੇ ਕਾਫੀ ਸੱਟਾਂ ਲੱਗੀਆਂ ਨੇ ਜੀ ਤੇ ਪੈਰ ਪੈਰ ਰਗੜੇ ਗਏ ਨੇ, ਗੁੱਝੀਆਂ ਸੱਟਾਂ ਲੱਗੀਆਂ ਨੇ, ਪੈਰਾਂ ਦੇ ਮਾਸ ਲਹਿ ਗਿਆ ਥੱਲੋਂ।
ਹੂੰ ਹਾਂ, ਬਾਕੀ ਸੋਲ ਮੈਡੀਕਲ ਆ, ਹੁਣ ਇਸ ਟਾਈਮ ਸੋਲ ਮੈਡੀਕਲ ਤੇ ਸ਼ਿਮਲਾਪੁਰੀ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ ਭਾਈ।
ਕੀ ਹੋਇਆ?
ਅੱਛਾ, ਕੀ ਹੋਇਆ ਕੀ ਹੈ?
ਅਹ ਮੈਂ ਦੇਖ ਰਿਹਾ ਕੁਆਲਿਟੀ ਚੌਂਕ ਤੋਂ ਪਿੱਛੇ ਇੱਕ ਐਕਟਿਵਾ ਬਹੁਤ ਸਪੀਡ ਤੇ, ਸੱਤਰ ਅੱਸੀ ਸਪੀਡ ਦੇ ਪਿੱਛੇ ਆ ਰਹੀ, ਲੇਡੀਜ਼ ਨੂੰ ਪਿੱਛੇ ਅ, ਮਤਲਬ ਫੋਨ ਖੋ ਰਿਹਾ ਸੀ ਉਹਦੇ ਕੋਲ, ਉਹਨੂੰ ਪਿੱਛੇ ਟਾਇਰ ਨਾਲ ਲਪੇਟੀ ਹੋਈ, ਉਹਦੇ ਇੱਥੇ ਤੱਕ ਲੈ ਕੇ ਗਿਆ ਡੇਢ ਦੋ ਕਿਲੋਮੀਟਰ। ਉਹ ਵਿਚਾਰੀ ਲੋਕਾਂ ਦੇ ਘਰਾਂ ਘਰਾਂ 'ਚ ਕੰਮ ਕਰਦੀ, ਉਹਦੀ ਹਾਲਤ ਦੇਖੋ ਬਾਹਰ ਇੰਨਾ ਮਤਲਬ ਫੋਨ ਫੋਨ ਉਹਦਾ ਆਹ ਉਹਦਾ ਫੋਨ ਆ, ਉਹਦਾ ਫੋਨ ਦੀ ਹਾਲਤ ਦੇਖੋ, ਇੱਕ ਸਿਰਫ ਫੋਨ ਦੇ ਚੱਕਰ 'ਚ ਇਹ ਸਨੈਚਰ ਨੇ ਉਹਦਾ ਕੀ ਹਾਲ ਕੀਤਾ ਹੋਇਆ। ਤੇ ਉਹਦੇ ਸਕੂਟੀ ਦਾ ਨੰਬਰ ਵਗੈਰਾ ਮੈਂ ਤੁਹਾਨੂੰ ਸ਼ੇਅਰ ਕਰ।
ਕਿੰਨੇ ਜਾਣੇ ਸੀਗੇ ਭਾਈ ਜਿਨ੍ਹਾਂ ਨੇ ਕੀਤਾ?
ਇਹ ਇੱਕ ਹੀ ਸੀਗਾ, ਇੱਕ ਹੀ ਬੰਦਾ ਸੀਗਾ, ਸਕੂਟਰੀ ਤੇ ਸੀਗਾ।
ਆ ਦੇਖ ਚ ਬੱਕਰੇ ਮਾੜਾ।
ਤੇ ਪ- ਇੱਥੇ ਇੱਥੇ ਅਕਸਰ ਹੁੰਦੀ ਰਹਿੰਦੀ ਹੈ ਏਦਾਂ ਹੀ ਵਾਰਦਾਤ?
ਹਾਂ, ਹੁੰਦੀ ਰਹਿੰਦੀ ਹੈ, ਨਾਰਮਲ ਹੀ ਆ, ਚੋਰੀਆਂ ਚਾਰੀਆਂ ਵੀ ਕਾਫੀ ਹੁੰਦੀ ਰਹਿੰਦੀਆਂ ਦੁਕਾਨਾਂ ਦੁਕਾਨਾਂ ਤੇ।
ਬਹੁਤ
ਮਾਰਕੀਟ ਵਾਲਿਆਂ ਨੇ ਫੜਿਆ ਭਾਜੀ ਉਹਨੂੰ?
ਇਹ ਇੱਥੇ ਵੀਰਾ ਆ ਸਰਦਾਰ ਜੀ ਨੇ, ਇਹਨਾਂ ਨੇ ਥੋੜੇ ਐਫਰਟ ਲਾਇਆ ਤੇ ਬਾਕੀ ਸੋਲ ਭਾਈ ਨੇ ਕਾਫੀ ਸਾਥ ਦਿੱਤਾ, ਤਾਂ ਬੰਦਾ ਤਾਂ ਨਹੀਂ ਫੜਿਆ ਗਿਆ, ਬੰਦਾ ਤਾਂ ਨਿਕਲ ਗਿਆ, ਪਰ ਲੇਡੀਜ਼ ਥੋੜੀ ਛੁੱਟ ਗਿਆ।
ਉਹ ਭਾਈ ਬਹੁਤ ਨਹੀਂ ਨਹੀਂ ਭਾਈ,
ਲੇਡੀਜ਼ ਦੀ ਹਾਲਤ ਕਿੱਦਾਂ ਹੁਣ?
ਲੇਡੀਜ਼ ਹਾਲੇ ਥੋੜੀ ਥੋੜੀ ਗੰਭੀਰ ਆ ਥੋੜੀ, ਹਾਂ, ਅਨਕੰਸ਼ੀਅਸ ਆ, ਉਹਦੀ ਸੱਟਾਂ ਬਹੁਤ ਲੱਗੀਆਂ ਸਿਰ 'ਚ।
ਅਨਕੌਂਸ਼ੀਅਸ ਹੈ।
ਕੀ ਨਾਮ ਹੈ ਆਪਣਾ?
ਸਵਰਨਜੀਤ ਸਿੰਘ ਜੀ।
ਅੱਛਾ ਭਾਜੀ, ਕੀ ਹੋਇਆ ਤੇ ਕਿਹੜੀ ਜਗ੍ਹਾ ਹੋਇਆ?
ਕੀ ਹੋਇਆ?
ਭਾਈ ਸਾਹਿਬ ਜੀ, ਮੇਰੇ ਕੋਲ ਤਾਂ ਕਰਨ ਭਾਜੀ ਲੈ ਕੇ ਆਏ ਨੇ ਜੀ ਇਹਨਾਂ ਨੂੰ, ਤੇ ਇੱਕੋ ਦਮ ਰੇੜੇ 'ਚ ਪਾ ਕੇ ਲੈ ਕੇ ਆਏ ਨੇ, ਕਹਿੰਦੇ
ਜੀ।
ਕਿਹਨੂੰ
ਕਾਫੀ ਸੱਟਾਂ ਲੱਗੀਆਂ ਨੇ, ਫਸਟ ਏਡ ਦਿੱਤਾ। ਬਾਕੀ ਹੁਣ
ਕਿਹਨੂੰ?
ਕਿਹਨੂੰ ਕਿਹਨੂੰ ਕਿਹਨੂੰ?
ਪੇਸ਼ੈਂਟ ਆ, ਲੇਡੀਜ਼ ਨੇ ਇੱਕ,
ਇੱਕ ਲੇਡੀ।
ਅੱਛਾ ਜੀ।
ਅੱਛਾ,
ਠੀਕ ਆ ਜੀ, ਕੋਈ ਐਕਟਿਵਾ ਤੇ ਮਾਰ ਗਿਆ, ਘੜੀਸ ਕੇ ਲੈ ਕੇ ਆਇਆ, ਜਾਂ ਕੋਈ ਲੁੱਟ ਖੋਹ ਦੀ ਵਾਰਦਾਤ ਆ ਜਾਂ ਜੋ ਵੀ ਹੈ ਉਹਨਾਂ।
ਅੱਛਾ, ਇਹ ਇਹ ਜਗ੍ਹਾ ਕਿਹੜੀ?
ਕਿਹੜਾ ਹੈ, ਕਿਹੜਾ ਇਲਾਕਾ ਹੈ?
ਇਹ ਸ਼ਿਮਲਾਪੁਰੀ ਦਾ ਇਲਾਕਾ ਜੀ, ਮਠਾੜੂ ਚੌਂਕ 'ਚ ਆ ਕੇ ਉਹ ਇੱਥੇ ਗਿਰੀ ਐਕਟਿਵਾ ਤੋਂ, ਫਸੀ ਹੋਈ ਸੀਗੀ।
ਸ਼ਿਮਲਾਪੁਰੀ ਵੇ ਮਠਾੜੂ ਚੌਂਕ।
ਕਹਿੰਦੇ ਵੀ ਨਹਿਰ ਤੋਂ ਬਸੰਤ ਵਾਲਿਆਂ ਕੋਲੋਂ, ਠੀਕ ਹੈ
ਹਾਂ, ਨਹਿਰ ਤੋਂ ਪਿੱਛੋਂ ਦੀ ਘੜੀਸ ਕੇ ਲੈ ਗਿਆ ਰਿਹਾ,
ਏਟੀਆਈ ਰੋਡ ਤੋਂ, ਏਟੀਆਈ
ਜੀ, ਏਟੀਆਈ ਰੋਡ
ਮਤਲਬ
ਰੋਡ ਤੋਂ ਪਿੱਛੋਂ।
ਤੋਂ, ਹਾਂਜੀ, ਉੱਥੋਂ ਉਹਨੂੰ ਘੜੀਸ ਦੇ ਲੈ ਕੇ ਆ ਰਹੇ ਨੇ ਜੀ, ਇੱਦਾਂ ਹੀ ਦੱਸਿਆ ਗਿਆ ਵਾ।
ਡਿਸਟੈਂਸ ਦੋ ਢਾਈ ਕਿਲੋਮੀਟਰ ਦਾ ਡਿਸਟੈਂਸ ਹੈ।
ਬਾਕੀ ਰਿਕਾਰਡਿੰਗਾਂ ਆ ਗਈਆਂ ਨੇ, ਪਤਾ ਲੱਗ ਜਾਏਗਾ ਜੀ ਸਾਰਾ ਹੁਣ।
ਸ਼ੁਭ ਨਾਮ ਤੁਹਾਡਾ ਭਾਜੀ?
ਸਵਰਨਜੀਤ ਸਿੰਘ ਜੀ।
ਇਹ ਮੈਡੀਕਲ ਸਟੋਰ ਦੇ ਮਾਲਕ ਹੋ?
ਹਾਂਜੀ ਹਾਂਜੀ, ਸੋਹਲ ਮੈਡੀਕਲ ਹਾਲ ਜੀ।